ਪੰਜਾਬ ਪੁਲਿਸ ਸੰਗਰੂਰ ਡਿਸਟ੍ਰਿਕਟ ਜ਼ਿਲ੍ਹਾ ਵੱਲੋਂ ਸਾਰਿਆਂ ਨੂੰ ਆਉਣ ਵਾਲੇ ਉਤਸਵ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਸ੍ਰੀ ਸਰਤਾਜ ਚਾਹਲ ਆਈਪੀਐਸ ਐਸਐਸਪੀ ਸੰਗਰੂਰ ਸਾਹਿਬ ਜਿਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਪੂਰੀ ਪੁਲਿਸ ਜਿਹੜੀ ਹੈਗੀ ਹੈ ਕੱਲ ਦੇ ਫੰਕਸ਼ਨ ਕਰਾਉਣ ਲਈ ਪੂਰੀ ਮੁਸਤੈਦ ਹੈ ਐਸਐਚਓ ਸਾਹਿਬ ਸਿਟੀ ਜੀਆਰਪੀ ਦੇ ਮੁਲਾਜ਼ਮ ਤੇ ਫਾਇਰ ਬ੍ਰਿਗੇਡ ਤੇ ਸਾਡੇ ਐਸਐਮਓ ਸਾਹਿਬ ਨਾਲ ਪੂਰਾ رابطہ ਹੋ ਚੁੱਕਿਆ ਹੈ ਇਹ ਫੰਕਸ਼ਨ ਨੂੰ ਸਕਸੈਸਫੁਲੀ ਨਪੇਰੇ ਚੜਾਉਣ ਵਿੱਚ ਸਾਰਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਪੱਬਾਂ ਪਾਰ ਹੈ ਤੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹੀ ਸੂਚਨਾ ਦੇਣਾ ਚਾਹੂੰਗਾ ਕਿ ਇਸ ਤਿਉਹਾਰ ਦੇ ਸੀਜ਼ਨ ਦੇ ਵਿੱਚ ਆਪਾਂ ਕਾਨੂੰਨ ਤੇ ਦਾਇਰੇ ਦੇ ਵਿੱਚ ਰਹਿ ਕੇ ਇਸ ਤਿਉਹਾਰ ਨੂੰ ਮਨਾਈਏ ਤੇ ਜੇ ਤੁਹਾਡੀ ਨਿਗਾਹ ਦੇ ਵਿੱਚ ਜਾਂ ਤੁਹਾਡੇ ਜਾਣਕਾਰ ਕਿਸੇ ਦੇ ਬੰਦੇ ਵੀ ਨਿਗਾਹ ਦੇ ਵਿੱਚ ਕੋਈ ਸਸਪੈਕਟ ਆਉਂਦੇ ਨੇ ਕੋਈ ਸ਼ੱਕੀ ਪੁਰਸ਼ ਕੋਈ ਬੰਦਾ ਕੋਈ ਕਈ ਵਾਰੀ ਪਟਾਕੇ ਰੱਖ ਜਾਂਦਾ ਹੈ ਕੋਈ ਸ਼ੱਕੀ ਵਸਤੂ ਕਿਤੇ ਪਾਈ ਜਾਂਦੀ ਹੈ ਤੁਰੰਤ ਸਾਡੇ ਨਾਲ ਰਾਬਤਾ ਕਾਇਮ ਕੀਤਾ ਜਾਵੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਮੈਂ ਵੀ ਇਹ ਸੂਚਨਾ ਦੇਣਾ ਚਾਹੂੰਗਾ ਵੀ ਜੇ ਉਹਨਾਂ ਦੇ ਕੋਈ ਮਾੜੇ ਮਨਸੂਬੇ ਨੇ ਤਾਂ ਅਸੀਂ ਉਹਨੂੰ ਪੂਰਾ ਨਹੀਂ ਹੋਣ ਦੇਵਾਂਗੇ ਤੇ ਜਿਹੜੇ ਵੀ ਡਿਫਾਲਟਰ ਹੋਣਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਕਿੰਨੀਆਂ ਪੁਲਿਸ ਪਾਰਟੀਆਂ ਲਗਾਈਆਂ ਨੇ ਸਾਡੇ ਸਾਡੇ ਨਾਕਾ ਬੰਦੀ ਵੀ ਕੀਤੀ ਜਾ ਰਹੀ ਹੈ ਤੁਹਾਨੂੰ ਚੈਕਿੰਗ ਕੀਤੀ ਜਾ ਰਹੀ ਹੈ ਹਾਂਜੀ ਇਹ ਜੀ ਸਾਡੀਆਂ ਰੁਟੀਨ ਦੇ ਵਿੱਚ ਵੀ ਨਾਕਾ ਬੰਦੀਆਂ ਹੁੰਦੀਆਂ ਰਹਿੰਦੀਆਂ ਨੇ ਪਰੰਤੂ ਇਹ ਤਿਉਹਾਰ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਵਾਧੂ ਫੋਰਸ ਜਿਹੜੀ ਹੈਗੀ ਆ ਸਾਡੀ ਸਬਡਿਵੀਜ਼ਨ ਨੂੰ ਮੁਹਈਆ ਕਰਾਈ ਗਈ ਹੈ ਜਿਹੜੀ ਕਿ ਹਰੇਕ ਥਾਣੇ ਨੂੰ ਮੰਡੀ ਗਈ ਹੈ ਤੇ ਵਕ ਵਕ ਟਾਈਮ ਤੇ ਰੈਂਡਮਲੀ ਨਾਕੇ ਵੀ ਲੱਗਦੇ ਰਹਿਣਗੇ ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਅਸੀਂ ਇਹ ਵੀ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਇਦਾਂ ਦੇ ਡਿਫਾਲਟਰ ਨੇ ਕੋਈ ਵਿਦਆਊਟ ਨੰਬਰ ਪਲੇਟ ਘੁੰਮਦਾ ਹੈ ਕੋਈ ਟ੍ਰਿਪਲਿੰਗ ਕਰਦੇ ਨੇ ਜਾਂ ਸ਼ਰਾਰਤੀ ਅਨਸਰ ਨੇ ਜਾਂ ਕੋਈ ਇਦਾਂ ਦਾ ਪ੍ਰੋਬਲੈਮੈਟਿਕ ਅਨਸਰ ਹੈਗਾ ਉਹਨੂੰ ਅਸੀਂ ਕਾਬੂ ਕਰਨ ਦੇ ਵਿੱਚ ਸਾਡੀਆਂ ਟੀਮਾਂ ਮੁਸਤੈਦ ਨੇ ਤੇ ਪ੍ਰੋਪਰਲੀ ਬਰੀਫਡ ਨੇ ਅੱਛਾ ਜਿਹੜਾ ਆਪਣਾ ਲੱਭੂ ਲਾ ਦੇ ਦੁਬਾਰਾ ਰੇ ਚੋੜੀ ਪਰ ਇਹਦੇ ਪਿੱਛੇ ਕੋਈ ਸਾਇੰਸ ਤੇ ਲਾ ਕੇ ਚੈੱਕ ਕਰਕੇ ਕਿ ਡਿਗਰੀ ਕਿਸ ਤਰ੍ਹਾਂ ਦੀ ਦਿੱਕ ਨਹੀਂ ਦਿੱਕ ਨਹੀਂ ਇਹ ਹੋ ਸਕਦਾ ਵੀ ਇਹਨਾਂ ਦਾ